Baby, when you see me coming, yeah, you better run for cover. 'Cause you know when I find you, yeah, I'm gonna be your lover. Baby, when you see me coming, yeah, you better run for
Kalia ਜਿੰਦਾਬਾਦ। ਆ ਗਿਆ ਬਈ ਆ ਗਿਆ, ਛਾ ਗਿਆ ਬਈ ਛਾ ਗਿਆ, ਫਲ ਵਾਲੇ ਦੀ ਬੱਲੇ ਬੱਲੇ, ਬਾਕੀ ਸਾਰੇ ਬੱਲੇ।
Manoranjan Kalia, having been nominated as a candidate to fill a seat in the Punjab Legislative Assembly, do hereby swear in the name of God that I will bear true faith and allegiance to the Constitution of India as by law established, and that I will uphold the sovereignty and integrity of India.
Thank you.
ਉਹ ਦੇਖਦੇ ਦੇਖਦੇ ਉਧਰ ਵੀ ਦੇਖਦੇ।
ਸੰਧੂ ਇੱਕ ਵਾਰੀ ਮੁੰਡੇ ਰਹਿ ਗਏ ਸਾਡੇ।
ਜਦੋਂ ਆਪਾਂ ਚੋਣ ਲੜਨ। ਦੇਖੋ, ਅੱਜ Nomination ਪੇਪਰਸ ਫਾਈਲ ਕੀਤੇ ਹੈ। ਭਾਰਤੀ ਜਨਤਾ ਪਾਰਟੀ ਦਾ ਸ਼ੀਰਸ਼ ਨੇਤਰਤਵ ਮਾਨਯ ਸ਼੍ਰੀ ਨਿਤਿਨ ਗਡਕਰੀ ਜੀ, ਸ਼੍ਰੀਮਤੀ ਸੁਸ਼ਮਾ ਸਵਰਾਜ ਜੀ, ਸ਼੍ਰੀ ਅਰੁਣ ਜੇਤਲੀ ਜੀ, ਸ਼੍ਰੀ ਰਾਜਨਾਥ ਸਿੰਘ ਜੀ, ਮਾਨਯ ਲਾਲ ਕ੍ਰਿਸ਼ਨ ਅਡਵਾਨੀ ਜੀ, ਡਾਕਟਰ ਮੁਰਲੀ ਮਨੋਹਰ ਜੋਸ਼ੀ ਜੀ। ਮੈਂ ਸਾਰੇ ਸ਼ੀਰਸ਼ ਨੇਤਰਤਵ ਦਾ ਆਭਾਰੀ ਹਾਂ ਕਿ ਉਹਨਾਂ ਨੇ ਜਲੰਧਰ ਦੀ ਜਨਤਾ ਦੀ ਭਾਵਨਾਵਾਂ, ਕਾਰਜਕਰਤਾ ਦੀ ਭਾਵਨਾਵਾਂ ਨੂੰ ਵੇਖਦਿਆਂ ਹੋਇਆਂ ਇਹ ਟਿਕਟ ਅਲਾਟ ਕੀਤੀ ਹੈ ਔਰ ਅੱਜ ਜੋ ਇਲੈਕਸ਼ਨ ਕਮਿਸ਼ਨ ਦਾ ਸਨਮਾਨ ਕਰਦੇ ਹੋਇਆਂ ਮੈਂ ਪੈਦਲ ਆਇਆ। ਔਰ ਇਸ ਨਾਤੇ ਔਰ ਜਿੱਥੇ ਤੱਕ ਸਵਾਲ ਮੁੱਦਿਆਂ ਦਾ ਹੈ, ਮੁੱਦਿਆਂ ਦਾ ਆਪਣਾ ਕਿ ਅੱਜ ਜੋ ਅਕਾਲੀ ਭਾਜਪਾ ਸਰਕਾਰ ਨੇ ਜੋ ਪੰਜ ਸਾਲ ਦੇ ਕੋਈ ਵੀ ਤੁਸੀਂ ਕਾਰਜ ਖੇਤਰ ਲੈ ਲਓ ਔਰ ਤੁਸੀਂ ਉਹਦਾ ਤੁਲਨਾਤਮਕ ਵਿਸ਼ਲੇਸ਼ਣ ਕਿਸੇ ਵੀ ਕਾਂਗਰਸ ਦੇ ਕਾਰਜਕਾਲ ਨਾਲ ਕਰੋ ਤਾਂ ਤੁਸੀਂ ਹਰ ਲਿਹਾਜ਼ ਨਾਲ ਬਿਹਤਰ ਪਾਵਾਂਗੇ।
ਚੋਣ ਲੜਨ।
ਦੇਖੋ, ਅੱਜ Nomination ਪੇਪਰਸ ਫਾਈਲ ਕੀਤੇ ਹੈ। ਭਾਰਤੀ ਜਨਤਾ ਪਾਰਟੀ ਦਾ ਸ਼ੀਰਸ਼ ਨੇਤਰਤਵ ਮਾਨਯ ਸ਼੍ਰੀ ਨਿਤਿਨ ਗਡਕਰੀ ਜੀ, ਸ਼੍ਰੀਮਤੀ ਸੁਸ਼ਮਾ ਸਵਰਾਜ ਜੀ, ਸ਼੍ਰੀ ਅਰੁਣ ਜੇਤਲੀ ਜੀ, ਸ਼੍ਰੀ ਰਾਜਨਾਥ ਸਿੰਘ ਜੀ, ਮਾਨਯ ਲਾਲ ਕ੍ਰਿਸ਼ਨ ਅਡਵਾਨੀ ਜੀ, ਡਾਕਟਰ ਮੁਰਲੀ ਮਨੋਹਰ ਜੋਸ਼ੀ ਜੀ। ਮੈਂ ਸਾਰੇ ਸ਼ੀਰਸ਼ ਨੇਤਰਤਵ ਦਾ ਆਭਾਰੀ ਹਾਂ ਕਿ ਉਹਨਾਂ ਨੇ ਜਲੰਧਰ ਦੀ ਜਨਤਾ ਦੀ ਭਾਵਨਾਵਾਂ, ਕਾਰਜਕਰਤਾ ਦੀ ਭਾਵਨਾਵਾਂ ਨੂੰ ਵੇਖਦਿਆਂ ਹੋਇਆਂ ਇਹ ਟਿਕਟ ਅਲਾਟ ਕੀਤੀ ਹੈ ਔਰ ਅੱਜ ਜੋ ਇਲੈਕਸ਼ਨ ਕਮਿਸ਼ਨ ਦਾ ਸਨਮਾਨ ਕਰਦੇ ਹੋਇਆਂ ਮੈਂ ਪੈਦਲ ਆਇਆ। ਔਰ ਇਸ ਨਾਤੇ ਔਰ ਜਿੱਥੇ ਤੱਕ ਸਵਾਲ ਮੁੱਦਿਆਂ ਦਾ ਹੈ, ਮੁੱਦਿਆਂ ਦਾ ਆਪਣਾ ਕਿ ਅੱਜ ਜੋ ਅਕਾਲੀ ਭਾਜਪਾ ਸਰਕਾਰ ਨੇ ਜੋ ਪੰਜ ਸਾਲ ਦੇ ਕੋਈ ਵੀ ਤੁਸੀਂ ਕਾਰਜ ਖੇਤਰ ਲੈ ਲਓ ਔਰ ਤੁਸੀਂ ਉਹਦਾ ਤੁਲਨਾਤਮਕ ਵਿਸ਼ਲੇਸ਼ਣ ਕਿਸੇ ਵੀ ਕਾਂਗਰਸ ਦੇ ਕਾਰਜਕਾਲ ਨਾਲ ਕਰੋ ਤਾਂ ਤੁਸੀਂ ਹਰ ਲਿਹਾਜ਼ ਨਾਲ ਬਿਹਤਰ ਪਾਵਾਂਗੇ। ਸੋ ਅੱਜ ਜਿਹੜਾ ਮੁੱਦਾ ਹੈ ਕਿ ਤੀਵਰ ਗਤੀ ਨਾਲ ਵਿਕਾਸ ਕੌਣ ਕਰ ਸਕਦਾ ਹੈ, ਤਾਂ ਜੇ ਅਸੀਂ ਤੁਲਨਾਤਮਕ ਵਿਸ਼ਲੇਸ਼ਣ ਕਰਦੇ ਹਾਂ, ਕੰਪੈਰੀਟਿਵ ਅਸੈਸਮੈਂਟ ਕਰਦੇ ਹਾਂ, ਤਾਂ ਅਕਾਲੀ ਭਾਜਪਾ ਗਠਬੰਧਨ ਦਾ ਕਿਤੇ ਵੱਧ ਜਿਹੜਾ ਹੈ ਤੇਜ਼ ਰਫ਼ਤਾਰ ਨਾਲ ਵਿਕਾਸ ਕੀਤਾ। ਸੋ ਆਉਣ ਵਾਲੇ ਸਮੇਂ ਜਿਹੜੇ ਕੰਮ, ਜਿਹੜੇ ਅਧੂਰੇ ਕੰਮ ਹੈ, ਉਸ ਨੂੰ ਜਿਹੜਾ ਹੈ ਪੂਰਾ ਕਰਨ ਦੇ ਲਈ ਔਰ ਜਲੰਧਰ ਦੇ ਵਿੱਚ ਦੋ ਹਜ਼ਾਰ ਸੱਤ ਦਾ ਜਲੰਧਰ ਔਰ ਦੋ ਹਜ਼ਾਰ ਬਾਰਾਂ ਦਾ ਜਲੰਧਰ ਕਿ ਅੱਜ ਜੋ ਬਦਲਾਅ ਵੇਖਣ ਨੂੰ ਆ ਰਿਹਾ, ਸੋ ਇਹ ਅਕਾਲੀ ਭਾਜਪਾ ਗਠਬੰਧਨ ਦਾ ਹੀ ਨੀਤੀਆਂ ਦਾ ਪਰਿਣਾਮ ਹੈ। ਔਰ ਜਿਹੜਾ ਦੂਸਰਾ ਮੁੱਦਾ ਹੈ, ਇੱਕ ਵਿਕਾਸ ਮੁੱਦਾ, ਦੂਸਰਾ ਮੁੱਦਾ ਹੈ ਕਿ ਜੋ ਕੇਂਦਰ ਦੇ ਵਿੱਚ ਜੋ ਕੇਂਦਰ ਸਰਕਾਰ ਨੇ, ਯੂਪੀਏ ਟੂ ਨੇ ਮਹਿੰਗਾਈ ਕੀਤੀ ਹੈ, ਉਹ ਅੱਜ ਲੋਕ, ਪੂਰੇ ਦੇਸ਼ ਦੀ ਜਨਤਾ ਉਸ ਤੋਂ ਤਰਸਤ ਹੈ ਔਰ ਪਛਤਾ ਰਹੀ ਹੈ ਦੋ ਹਜ਼ਾਰ ਨੌਂ ਨੂੰ ਕਿ ਅਸੀਂ ਇਹਨਾਂ ਨੂੰ ਵੋਟਾਂ ਕਿਉਂ ਪਾਈਆਂ, ਕਿ ਜਦੋਂ ਜਦੋਂ ਵੀ ਕਾਂਗਰਸ ਆਂਦੀ ਹੈ, ਮਹਿੰਗਾਈ ਨਾਲ ਲੈ ਕੇ ਆਂਦੀ ਹੈ। ਸੋ ਦੋ ਹਜ਼ਾਰ ਸੱਤ ਦਾ ਨਿਰਣੇ ਅਕਾਲੀ ਭਾਜਪਾ ਗਠਬੰਧਨ ਨੂੰ ਜਿਤਾ ਕੇ ਕਾਂਗਰਸ ਨੂੰ ਭਜਾਇਆ ਸੀ। ਸੋ ਇੱਥੇ ਲਿਆਉਣ ਦਾ ਤਾਂ ਸਵਾਲ ਹੀ ਪੈਦਾ ਨਹੀਂ ਹੁੰਦਾ, ਕਿਉਂਕਿ ਦੇਸ਼ ਦੀ ਜਨਤਾ ਜੇ ਭਜਾਣੀ ਚਾਹੁੰਦੀ ਹੈ ਤੇ ਪੰਜਾਬ ਦੀ ਜਨਤਾ ਦਾ ਤਾਂ ਮਤਲਬ ਹੀ ਕੋਈ ਨਹੀਂ ਹੈ, ਉਹ ਤਾਂ ਦੁਬਾਰਾ ਲੈ ਕੇ ਆ ਰਹੀ ਹੈ।
ਗੁਪਤਾ ਜੀ ਨੇ ਪਿਛਲੀ ਵਾਰੀ ਜੱਫੀ ਪਾਈ ਸੀ, ਇਸ ਵਾਰ ਤੁਹਾਡੇ ਸਾਹਮਣੇ ਖੜੇ, ਕੀ ਕਹਿਣਾ ਚਾਹੋਗੇ?
ਮੈਂ
ਕੇਬਲ ਕੇਬਲ ਕੇਬਲ।
ਗੁਪਤਾ ਜੀ ਬਾਰੇ।
ਇਹ ਤੁਸੀਂ।